ਦਾ ਜੁਗਾੜ ਹੈ। ਵਿਦੇਸ਼ੀ ਕਰੰਸੀ ਦੀ ਸਮਗਲਿੰਗ ਦਾ ਇਹ ਜੁਗਾੜ ਹੈ ਜਿਹੜਾ Airport ਦੇ ਉੱਤੇ ਕਸਟਮ ਵਿਭਾਗ ਨੇ ਫੇਲ ਕਰ ਦਿੱਤਾ ਹੈ। ਦਰਅਸਲ ਇੱਕ ਵਿਅਕਤੀ ਦਿੱਲੀ Airport ਤੇ ਪਹੁੰਚਿਆ ਸੀਗਾ, ਜਿਹੜਾ ਮੁੰਬਈ ਜਾਣ ਦੇ ਲਈ ਇੱਥੇ ਦਿੱਲੀ Airport ਤੇ ਪਹੁੰਚਦਾ ਹੈ। ਤਾਂ ਜਦੋਂ ਸ਼ੱਕ ਦੇ ਆਧਾਰ ਦੇ ਉੱਤੇ ਇਸ ਦੀ ਤਲਾਸ਼ੀ ਲਈ ਜਾਂਦੀ ਹੈ, ਇਸ ਦੇ ਬੈਗ ਨੂੰ ਚੈੱਕ ਕੀਤਾ ਜਾਂਦਾ ਹੈ, ਤਾਂ ਸਾਰਿਆਂ ਦੇ ਹੋਸ਼ ਉੱਡ ਜਾਂਦੇ ਨੇ। ਦਰਅਸਲ ਇਸ ਬੈਗ ਦੇ ਵਿੱਚ ਵਿਦੇਸ਼ੀ ਕਰੰਸੀ ਸੀ, ਜਿਸ ਨੂੰ ਬੜੇ ਜੁਗਾੜ ਦੇ ਨਾਲ ਇਸ ਬੰਦੇ ਦੇ ਵੱਲੋਂ ਲੁਕੋ ਕੇ ਰੱਖਿਆ ਗਿਆ ਸੀਗਾ। ਸ਼ੱਕ ਪੈਣ ਦੇ ਉੱਤੇ ਕਸਟਮ ਵਿਭਾਗ ਨੇ ਇਸ ਬੈਗ ਦੀ ਤਲਾਸ਼ੀ ਲਈ। ਜਦੋਂ ਬੈਗ ਨੂੰ ਚੈੱਕ ਕੀਤਾ ਗਿਆ ਤਾਂ ਕੁਝ ਨਹੀਂ ਮਿਲਿਆ, ਪਰ ਜਿਹੜੀ ਬੈਗ ਦੇ ਉੱਪਰ ਜਾਲੀ ਲੱਗੀ ਹੋਈ ਸੀ, ਜਿਵੇਂ ਹੀ ਉਸ ਜਾਲੀ ਨੂੰ ਫਾੜਿਆ ਜਾਂਦਾ ਹੈ ਤਾਂ ਉਸਦੇ ਪਿੱਛੇ ਜਿਹੜੇ ਸੀਗੇ ਲੁਕੋ ਕੇ ਵਿਦੇਸ਼ੀ ਕਰੰਸੀ ਰੱਖੀ ਹੋਈ ਸੀਗੀ। ਇਹ ਵਿਅਕਤੀ ਦੱਸਿਆ ਜਾ ਰਿਹਾ ਹੈ ਕਿ ਦਿੱਲੀ Airport ਤੋਂ ਮੁੰਬਈ ਜਾਣ ਦੇ ਲਈ ਪਹੁੰਚਿਆ ਹੋਇਆ ਸੀਗਾ, ਜਿਸਨੇ ਮੁੰਬਈ ਤੋਂ ਯੂ ਏ ਈ ਜਾਣਾ ਸੀਗਾ। ਤਾਂ ਪਹਿਲਾਂ ਹੀ ਕਸਟਮ ਵਿਭਾਗ ਦੀ ਟੀਮ ਇੱਥੇ ਸਤਰਕ ਸੀਗੀ, ਜਿਸ ਦੇ ਵੱਲੋਂ ਇਸ ਦੀ ਤਲਾਸ਼ੀ ਲਈ ਜਾਂਦੀ ਹੈ, ਸ਼ੱਕ ਦੇ ਆਧਾਰ ਦੇ ਉੱਤੇ ਜਾਂਚ ਕੀਤੀ ਜਾਂਦੀ ਹੈ ਤਾਂ ਸਾਰਿਆਂ ਦੇ ਹੋਸ਼ ਉੱਡ ਜਾਂਦੇ ਨੇ। ਇਸ ਵਿਅਕਤੀ ਦੇ ਵੱਲੋਂ ਬੈਗ ਜਿਹੜਾ ਸੀਗਾ, ਆਪਣਾ ਬੈਗ, ਉਸ ਦੇ ਵਿੱਚ ਇਹ ਵਿਦੇਸ਼ੀ ਕਰੰਸੀ ਲੁਕੋ ਕੇ ਰੱਖੀ ਹੋਈ ਸੀਗੀ। ਜਿਵੇਂ ਹੀ ਬੈਗ ਦੇ ਅੱਗੇ ਲੱਗੀ ਜਾਲੀ ਨੂੰ ਉਤਾਰਿਆ ਜਾਂਦਾ ਹੈ ਤਾਂ ਉਸਦੇ ਪਿੱਛੇ ਜਿਹੜੇ ਸੀਗੇ ਵਿਦੇਸ਼ੀ ਕਰੰਸੀ ਲੁਕੋਈ ਹੋਈ ਸੀ। ਕਰੀਬ ਪੰਜਾਹ ਲੱਖ ਤੋਂ ਉੱਪਰ ਦੀ ਇਹ ਕਰੰਸੀ ਬਰਾਮਦ ਹੋਈ ਹੈ, ਜਿਸ ਨੂੰ ਜ਼ਬਤ ਕਰ ਲਿਆ ਗਿਆ ਹੈ ਕਸਟਮ ਵਿਭਾਗ ਦੀ ਟੀਮ ਨੂੰ। ਤਾਂ ਜਿਹੜਾ ਬੰਦੇ ਨੂੰ ਜਿਸ ਨੂੰ ਕਾਬੂ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਉਸਨੇ ਮੰਨਿਆ ਕਿ ਉਹ ਇਹ ਵਿਦੇਸ਼ੀ ਕਰੰਸੀ ਵਿਦੇਸ਼ ਲੈ ਕੇ ਜਾਣ ਵਾਲਾ ਸੀਗਾ। ਤਾਂ ਜਿਵੇਂ ਹੀ ਇੱਥੇ Airport ਦੇ ਉੱਤੇ, ਦਿੱਲੀ Airport ਦੇ ਉੱਤੇ ਪਹੁੰਚਦਾ ਹੈ, ਇਸ ਦੀ ਸ਼ੱਕ ਦੇ ਆਧਾਰ ਦੇ ਉੱਤੇ ਚੈਕਿੰਗ ਕੀਤੀ ਜਾਂਦੀ ਹੈ। ਚੈਕਿੰਗ ਦੇ ਦੌਰਾਨ ਜਦੋਂ ਬੈਗ ਚੈੱਕ ਕੀਤੇ ਜਾਂਦੇ ਨੇ ਤਾਂ ਹੋਸ਼ ਉੱਡ ਜਾਂਦੇ ਨੇ। ਇਸਨੇ ਬੈਗ ਦੇ ਵਿੱਚ ਜੁਗਾੜ ਲਾਇਆ ਹੋਇਆ ਸੀਗਾ, ਜਿਹੜੀ ਜਾਲੀ ਲੱਗੀ ਹੋਈ ਸੀਗੀ ਬੈਗ ਨੂੰ, ਉਸਦੇ ਪਿੱਛੇ ਵਿਦੇਸ਼ੀ ਕਰੰਸੀ ਲੁਕੋ ਕੇ ਰੱਖੀ ਹੋਈ ਸੀਗੀ। ਤਾਂ ਇਸਨੇ ਦਿੱਲੀ ਤੋਂ ਪਹਿਲਾਂ ਮੁੰਬਈ ਪਹੁੰਚਣਾ ਸੀਗਾ, ਤਾਂ ਮੁੰਬਈ ਤੋਂ ਇਸਨੇ ਯੂ ਏ ਈ ਲਈ ਜਾਣਾ ਸੀਗਾ। ਤਾਂ ਇਸ ਪੈਸੰਜਰ ਨੇ ਮੰਨਿਆ ਕਿ ਜਿਹੜੀ ਵਿਦੇਸ਼ੀ ਕਰੰਸੀ ਸੀਗੀ ਉਸਨੇ ਮੁੰਬਈ ਦੇ ਰਸਤੇ ਯੂ ਏ ਈ ਸਮਗਲਿੰਗ ਕਰਨੀ ਸੀਗੀ। ਤਾਂ ਇਸ ਵਿਦੇਸ਼ੀ ਕਰੰਸੀ ਨੂੰ ਜ਼ਬਤ ਕਰ ਲਿਆ ਗਿਆ ਹੈ, ਤਾਂ ਇਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਚੌਵੀ ਤਰੀਕ ਦਾ ਇਹ ਪੂਰਾ ਮਾਮਲਾ ਹੈ। ਚੌਵੀ ਤਰੀਕ ਨੂੰ ਇਹ ਵਿਅਕਤੀ ਜਿਹੜਾ ਹੈ Airport, ਦਿੱਲੀ Airport ਪਹੁੰਚਿਆ ਸੀਗਾ। ਦਿੱਲੀ Airport ਤੋਂ ਇਸਨੇ ਮੁੰਬਈ ਜਾਣਾ ਸੀਗਾ, ਤਾਂ ਮੁੰਬਈ ਤੋਂ ਇਸਨੇ ਫਲਾਈਟ ਫੜਨੀ ਸੀ ਯੂ ਏ ਈ ਦੀ। ਤਾਂ ਇਸਨੇ ਹੁਣ ਪੁੱਛਗਿੱਛ ਦੇ ਦੌਰਾਨ ਮੰਨਿਆ ਹੈ ਕਿ ਇਸਨੇ ਇਹ ਵਿਦੇਸ਼ੀ ਕਰੰਸੀ ਮੁੰਬਈ ਦੇ ਰਸਤੇ ਵਿਦੇਸ਼ ਦੇ ਵਿੱਚ ਸਮਗਲਿੰਗ ਇਸ ਦੀ ਕਰਨੀ ਸੀਗੀ, ਯੂ ਏ ਈ ਇਸਨੇ ਲੈ ਕੇ ਜਾਣੀ ਸੀਗੀ। ਪਰ ਜਿਹੜੀ ਕਸਟਮ ਵਿਭਾਗ ਦੀ ਟੀਮ ਇੱਥੇ ਪੂਰੀ ਸਤਰਕ ਸੀਗੀ, ਉਸਨੇ ਇਸ ਵਿਅਕਤੀ ਨੂੰ ਕਾਬੂ ਕਰ ਲਿਆ ਹੈ, ਤਾਂ ਜ਼ਬਤ ਕਰ ਲਈ ਹੈ ਪੂਰੀ ਕਰੰਸੀ। ਤਾਂ ਇਸ ਕਰੰਸੀ ਦੀ ਕੀਮਤ ਪੰਜਾਹ ਲੱਖ ਸਤਾਹਠ ਹਜ਼ਾਰ ਦੋ ਸੌ ਰੁਪਏ ਦੱਸੀ ਜਾ ਰਹੀ ਹੈ। ਤਾਂ ਫਿਲਹਾਲ ਇਸ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ, ਤਾਂ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ।
इसको हटाओ Jagbani, इसको हटाओ। हम्म।